ਇੱਕ ਘੁਰਨੀ ਦੇ ਵਿੱਚ ਬਹਿ ਕੇ ਵੀਡੀਓ ਪਾਉਣੀ ਆ ਘੁਰਨੀ 'ਚ ਬਹਿ ਕੇ ਵੀਡੀਓ ਪਾ ਕੇ ਤੇ ਆਪਣੇ ਆਪ ਨੂੰ ਸ਼ੇਰਕ ਹੋਣਾ ਕਿ ਅਸੀਂ ਸ਼ੇਰ ਆ ਤੇ ਸਿਕਿਉਰਿਟੀ ਲੈ ਕੇ ਬੰਦੇ ਨਾਲ-ਨਾਲ ਘੁੰਮਣਾ ਇੱਕ ਕੇ ਦੁਕਾਨ ਤੇ ਵੀ ਜਾਣਾ ਤੇ ਬੰਦੇ ਸਿਕਿਉਰਿਟੀ ਵਾਲੇ ਲੈ ਕੇ ਜਾਣਾ ਤੇ ਜੇਕਰ ਇਹਨਾਂ ਨੇ ਬਾਥਰੂਮ ਦੇ ਵਿੱਚ ਵੀ ਜਾਣਾ ਹੋਵੇ ਤੇ ਉੱਥੇ ਵੀ ਸਿਕਿਉਰਿਟੀ ਦੇ ਬੰਦੇ ਬੂਹੇ ਗਾੜੀ ਲੈ ਕੇ ਜਾਣ ਇਹ ਕੋਈ ਜੀਣਾ ਯਾ ਤੁਹਾਡਾ ਆ ਕੋਈ ਜੀਣਾ ਯਾ ਕੋਈ ਜ਼ਿੰਦਗੀ ਹੈ ਤੁਹਾਡੀ ਮੈਂ ਨਾ ਵੀ ਡੌਗ ਦੇ ਨਾਲੋਂ ਵੀ ਮਾੜੀ ਜ਼ਿੰਦਗੀ ਤੁਸੀਂ ਜੀ ਰਹੇ ਆ ਜਿਹੜਾ ਤੁਹਾਨੂੰ ਐਨਾ ਡਰਿਆ ਤੁਸੀਂ ਸਿੱਖਾਂ ਨੂੰ ਕਹਿੰਦੇ ਆ ਆਤਵਾਦੀ ਆਤਵਾਦੀ ਸਭ ਤੋਂ ਵੱਡੇ ਤੁਸੀਂ ਆ ਆਤਵਾਦੀ ਨੂੰ ਡਰ ਹੁੰਦਾ ਆ ਵੀ ਮੈਨੂੰ ਗੋਲੀ ਨਾ ਕਿ ਇਧਰੋਂ ਨਾ ਆ ਜਾਏ ਕੋਈ ਇਧਰੋਂ ਨਾ ਆ ਜਾਏ ਗੋਲੀ ਵੱਜ ਜੇ ਆਤਵਾਦੀ ਡਰ ਹੁੰਦਾ ਜਿਹੜਾ ਨਡੈਰਾ ਬੰਦਾ ਹੁੰਦਾ ਜਿਹਨੂੰ ਕੋਈ ਡਰ ਨਹੀਂ ਹੁੰਦਾ ਸਿਰਫ ਇੱਕ ਗੁਰੂ ਗੋਬਿੰਦ ਸਿੰਘ ਦਾ ਡਰ ਹੁੰਦਾ ਉਹ ਹੁੰਦਾ ਖਾਲਸਾ ਖੁਦ ਖੁਦਾ ਖਾਲਸਾ ਜਿਹੜਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੁਰ ਖੁਦਾ ਖੁਦ ਹੋਰ ਪ੍ਰਮਾਤਮਾ ਖਾਲਸਾ ਜਿਹੜਾ ਐਨ ਬਾਣੀ ਬਣੇ ਦਾ ਧਾਰ ਨਹੀਂ ਹੋਵੇ ਜਿਹੜਾ ਗੁਰਬਾਣੀ ਪੜਦਾ ਹੋਵੇ ਮੰਨਿਆ ਜਾਵੇ ਵੀ ਖਾਲਸਾ ਆ ਰਹਿਤ ਮਰਿਆਦਾ ਦਾ ਪੱਕਾ ਹੋਵੇ ਵਿਖਾਵੇ ਦਾ ਸਿੱਖ ਨਾ ਹੋਵੇ ਉਹ ਖਾਲਸਾ ਆ ਖੁਦ ਖੁਦਾ ਤੇ ਕਰੀ ਵੇਖੋ ਜੇ ਆਂਦੇ ਆ ਵੀ ਸਾਨੂੰ ਇਹਨਾਂ ਦੇ ਸਿੱਖਾਂ ਦੇ ਕੋਲੋਂ ਖਤਰਾ ਆ ਸਾਨੂੰ ਸਿੱਖਾਂ ਦੇ ਕੋਲੋਂ ਬੜਾ ਮਾਹੌਲ ਖਰਾਬ ਕਰਦੇ ਸਿੱਖ ਤੇ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਮਾੜਾ ਚੰਗਾ ਬੋਲਦਾ ਸਿੱਖ ਉਹਨਾਂ ਨਾਲ ਹੀ ਲੋਹਾ ਲੈਂਦੇ ਫਿਰ ਹੁਣ ਜੇ ਗੱਲ ਕੀਤੀ ਜਾਵੇ ਅੱਜ ਸੁਧੀਰ ਸੂਰਜ ਦੇ ਜਿਹੜਾ ਪਰਿਵਾਰ ਹੈ ਉਹ ਵੀ ਸਹੀ ਸਲਾਮਤ ਫਿਰ ਰਿਹਾ ਆ ਉਹਨੂੰ ਵੀ ਕੋਈ ਮਾੜਾ ਚੰਗਾ ਨਹੀਂ ਕਹਿ ਰਿਹਾ ਹੁਣ ਜੇ ਕੋ ਹੋਰ ਦੀ ਗੱਲ ਕਰਨ ਉਹ ਵੀ ਸਹੀ ਸਲਾਮਤ ਪਰਿਵਾਰ ਉਹਨਾਂ ਦੇ ਫਿਰ ਰਹੇ ਉਹਨਾਂ ਨੂੰ ਮਾੜਾ ਚੰਗਾ ਨਹੀਂ ਕੋਈ ਕਹਿ ਰਿਹਾ ਕਿਉਂਕਿ ਜੋ ਕਰੇਗਾ ਸੋ ਭਰੇਗਾ ਨਾਲੇ ਯਾਰ ਇਹ ਗੱਲ ਆ ਵੀ ਸਿੱਖਾਂ ਨਾਲ ਕੋਈ ਇਹਨਾਂ ਦੇ ਨਾਲ ਕੋਈ ਵਟ ਬਣਨੇ ਦਾ ਥੋੜੀ ਗਈ ਹੈਗਾ ਵੀ ਵਟ ਬਣਨੇ ਨਾਲ ਕੋਈ ਝਗੜਾ ਕਿਸ ਦੇ ਨਾਲ ਇਹ ਤਾਂ ਸਿੱਖਾਂ ਨੂੰ ਮਾੜਾ ਚੰਗਾ ਬੋਲਦੇ ਆ ਸਿੱਖਾਂ ਦੇ ਖਿਲਾਫ ਮਾੜੀ ਚੰਗੀ ਸ਼ਬਦਾਵਲੀ ਬੋਲਦੇ ਆ ਇਸ ਕਰਕੇ ਸਿੱਖਾਂ ਨੂੰ ਗੁੱਸਾ ਆਇਆ ਇਹਨਾਂ ਦੇ ਉੱਤੇ ਹੁਣ ਵੇਖੋ ਉਹ ਦਿਨ ਹੱਥ ਵੀ ਜ਼ੋਰ ਦਾ ਕਾੜੀ ਦਿਖਦਾ ਏ ਸਾਨੂੰ ਅਸੀਂ ਮੰਨਦੇ ਆ ਵੀ ਖਾਲਸਾ ਕਿਸੇ ਨਿਹੱਥੇ ਉੱਤੇ ਵਾਰ ਨਹੀਂ ਕਰਦਾ ਕੋਈ ਗੱਲ ਨਹੀਂ ਕਰਦਾ ਮਾੜਾ ਚੰਗਾ ਨਹੀਂ ਕਿਸੇ ਨੂੰ ਖਾਲਸਾ ਆਂਦਾ ਖਾਲਸਾ ਸਗੋ ਗਰੀਬ ਗੁਰਬੇ ਦੀ ਰੱਖਿਆ ਆਕਵਾਤੇ ਗੁਰੂ ਸਾਹਿਬ ਨੇ ਖਾਲਸੇ ਨੂੰ ਬਣਾਇਆ ਆ ਜਿਹੜਾ ਖਾਲਸਾ ਖੁਦ ਖੁਦ ਆਇਆ ਤਣ ਤਣ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਏ ਨੇ ਖਾਲਸੇ ਨੂੰ ਪ੍ਰਗਟ ਕੀਤਾ ਆ ਕਿ ਗਰੀਬ ਗੁਰਬੇ ਦੀ ਰੱਖਿਆ ਵਾਸਤੇ ਪਰ ਇਹ ਥੋੜੀ ਗੱਲ ਆ ਵੀ ਜਿਹੜੇ ਖਾਲਸੇ ਸੂਰਮੇ ਜੋਧੇ ਸਿੰਘ ਸੂਰਮੇ ਜਿਹੜੇ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਸਿੰਘ ਸੂਰਮੇ ਤੇ ਉਹਨਾਂ ਦੇ ਧਰਮ ਦੇ ਖਿਲਾਫ ਬੋਲੋ ਉਹਨਾਂ ਦੇ ਸੰਤਾ ਮਹਾਪੁਰਸ਼ਾਂ ਦੇ ਖਿਲਾਫ ਬੋਲੋ ਜਿੱਥੇ ਕਿਤੇ ਸਿੱਖਾਂ ਦੀ ਕੋਈ ਚੜ੍ਹਦੀ ਕਲਾ ਵਾਲੀ ਕੋਈ ਗੱਲਬਾਤ ਹੁੰਦੀ ਉੱਥੇ ਹੀ ਇਹ ਆਪਣਾ ਮੋਬਾਈਲ ਕੱਢ ਕੇ ਤੇ ਬਸ ਬੋਲਣ ਦਾ ਬੰਦੇ ਖਿਲਾਫ ਤੇ ਜਾਂ ਫੇ ਕੋਈ ਨਾ ਕੋਈ ਪੱਤਰਕਾਰ ਜਿਹੜੇ ਵਕਾਊ ਮੀਡੀਆ ਆ ਉਹ ਜਾ ਕੇ ਇਹਨਾਂ ਦੇ ਮੂੰਹ ਵਿੱਚ ਮੈਕ ਜਾ ਕੇ ਠੂਸਦੇ ਆ ਵੀ ਬੋਲੋ ਬੋਲੋ ਤੁਸੀਂ ਸਖਾਣੇ ਖਲਾਬ ਬੋਲੋ ਬੋਲੋ ਸਖਾਣੇ ਖਲਾਬ ਸਾਨੂੰ ਵੀਊ ਚਾਹੀਦੇ ਆ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਇਹੋ ਜਿਹੇ ਕੰਮ ਕਰਨ ਦੇ ਆ ਬਹੁਤ ਮਾੜੇ ਕਰਨ ਦੇ ਆ ਇਹ ਤੁਸੀਂ ਜਿੱਦਾਂ ਦਾ ਬੀਜ ਬੀਜਣ ਦੇ ਆ ਉਦਾਂ ਦਾ ਤੁਸੀਂ ਵੜਣਾ ਆ ਉਦਾਂ ਦਾ ਫਲ ਖਾਣਾ ਆ ਮਾੜਾ ਬੀਜੋਗੇ ਤੇ ਮਾੜੇ ਦਾ ਮਾੜਾ ਹੀ ਤੁਹਾਨੂੰ ਫਲ ਮਿਲੂਗਾ ਅਹੀਂ ਦੇਖੋ ਕਹਿੰਦੇ ਆ ਵੀ ਭਾਈ ਚਾਰ ਕਿ ਸੰਝ ਆਪਸ ਵਿੱਚ ਇਦਾਂ ਬਣਾ ਕੇ ਰੱਖੋ ਭਾਈ ਆਪਾਂ ਇੰਡੀਆ ਪੰਜਾਬ ਸਾਰਾ ਸਾਡਾ ਸਾਰਾ ਇੱਕਠਿਆਂ ਦਾ ਇਕੱਠਿਆਂ ਦਾ ਹੀ ਸੰਝ ਆ। ਇੱਕ ਇੱਕ ਕੱਲੇ ਦਾ ਪੰਜਾਬ ਨਹੀਂਗਾ ਤੇ ਨਾ ਕੋਈ ਕੱਲਾ ਕੋਈ ਰਾਜ ਹੀ ਕਰ ਸਕਦਾ ਆ। ਇਹ ਜਨਤਾ ਜਿਹੜੀ ਆ ਵਿੱਚ ਸੰਗਤ ਹਰ ਪ੍ਰਭ ਵਸੇ ਇਹ ਸੰਗਤ ਦੇ ਵਿੱਚ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਗੁਰੂ ਸਾਹਿਬ ਆ ਆ ਵੀ ਵਸਣ ਡਏ ਆ। ਜਦੋਂ ਆਪਾਂ ਕਿਸੇ ਨੂੰ ਮਾੜਾ ਕਹੀ ਜਾਣਾ ਕਹੀ ਜਾਣਾ ਕਹੀ ਜਾਣਾ ਤੇ ਬੰਦਾ ਯਾਰ ਕਰੇ ਕੀ ਅੱਕ ਕੇ ਅਹੀਂ ਇਹ ਨਹੀਂ ਅਨੇ ਵੀ ਪੰਜਾਬ ਦੇ ਵਿੱਚ ਵਾਇਲੇਸ਼ਨ ਕੀਤੀ ਜਾਵੇ ਪੰਜਾਬ ਦੇ ਵਿੱਚ ਕਿਸੇ ਨਾਲ ਲੋਹਾ ਲਿਆ ਜਾਵੇ ਮਾਰਿਆ ਜਾਵੇ ਕੁੱਟਿਆ ਜਾਵੇ ਉਹ ਤੁਸੀਂ ਆਨੇ ਵੀ ਅਸੀਂ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਮੈਂ ਉਹਨਾਂ ਕਹਿਣਾ ਚਾਹੁੰਦਾ ਵੀ ਤੁਹਾਨੂੰ ਵੀ ਜਿਹੜੇ ਸਨਾਤਨ ਧਰਮ ਦੇ ਵੀਰ ਨੇ ਉਹਨਾਂ ਦੇ ਨਾਲ ਸਾਡੀਆਂ ਭਾਈਚਾਰਕ ਸਾਂਝਾਂ ਵੜੀਆਂ ਵਧੀਆ ਵਧੀਆ ਸਾਂਝ ਆਇਆ ਦੁਕਾਨਾਂ ਤੇ ਸਾਡੇ ਸਿੱਖ ਜਾਂਦੇ ਨੇ ਸਮਾਨ ਖਰੀਦੇ ਨੇ ਹਿੰਦੂਆਂ ਦੀ ਦੁਕਾਨ ਤੋਂ ਹਿੰਦੂ ਸਿੱਖਾਂ ਦੇ ਕੋਲ ਆਉਂਦੇ ਨੇ ਬੜੀ ਸੋਹਣੀ ਭਾਈਚਾਰਕ ਸਾਂਝ ਨਿਭ ਰਹੀ ਆ ਕਿਉਂ ਯਾਰ ਤੁਸੀਂ ਦੋ ਚਾਰ ਬੰਦੇ ਲੰਗੌਰ ਜਿਹੜੇ ਲਦਿਆਂ ਯਾਰ ਕੀ ਗੱਲ ਲੁਧਿਆਣੇ ਨੂੰ ਕੀ ਯਾਰ ਮੈਨਾਂ ਵੀ ਗੱਲ ਹੋਈ ਲੁਧਿਆਣੇ ਦੇ ਵਿੱਚ ਬੰਦੇ ਬੈਠੇ ਹੀ ਇਦਾਂ ਦੇ ਆ ਜਿਹੜਾ ਵੀ ਕੋਈ ਬੰਦਾ ਮਾੜਾ ਚੰਗਾ ਬੈਠਾ ਲੁਧਿਆਣੇ ਜਿਉਂ ਉਹ ਪ੍ਰਚਾਰ ਕਰੀ ਜਾਂਦਾ ਮਾੜਾ ਚੰਗਾ ਬੋਲਦਾ ਯਾਰ ਇਸ ਕਰਕੇ ਆਪਾਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਪੰਜਾਬ ਪੁਲਿਸ ਦੇ ਨੌਜਵਾਨ ਵੀਰ ਭਰਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਵੀਰ ਭਰਾਵੋ ਵੱਡੇ ਵੱਡੇ ਤੁਸੀਂ ਅਹੁਦਿਆਂ ਦੇ ਉੱਤੇ ਬੈਠੇ ਹੋ ਡੀਜੀਪੀ ਐਸਐਸਪੀ ਏ ਮੁਲਾਜ਼ਮ ਕਿੰਨੇ ਵੀ ਆਪਣੇ ਜੋ ਹੁਣ ਪੰਜਾਬ ਦੇ ਵਿੱਚ ਜਿੱਤ ਤੁਸੀਂ ਕੰਮ ਕੰਮ ਕਰ ਰਹੇ ਹੋ ਵਿਚਰ ਰਹੇ ਹੋ ਥੋੜਾ ਬੜਾ ਇਹਨਾਂ ਨੂੰ ਤਾਂ ਨੱਥ ਪਾ ਲਓ ਜਿਹੜੇ ਤੁਸੀਂ ਆਨੇ ਆ ਵੀ ਅਸੀਂ ਐਦਾਂ ਕਰਾਂਗੇ ਉਦਾਂ ਕਰਾਂਗੇ ਸਿੱਖਾਂ ਨੂੰ ਹੀ ਮਾੜਾ ਚੰਗਾ ਟਾਰਗੇਟ ਕਰਦੇ ਹੋ ਵੀਰ ਭਰਾਓ ਆਪਣੇ ਭਰਾਵਾਂ ਨੂੰ ਮਾਰਦੇ ਪਰ ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਪਾਉ ਹ ਜਿਹੜੇ ਇੰਨੀ ਪੜਕਾਉ ਭਾਸ਼ਣ ਕੰਡ ਐ ਇੰਨਾ ਪੰਜਾਬ ਦੇ ਵਿੱਚ ਵਾਇਲੇਸ਼ਨ ਕੰਡ ਐ ਇਹਨਾਂ ਨੂੰ ਫੜ ਕੇ ਅੰਦਰ ਪਾਉ ਹ ਯਾਰ ਇਹਨਾਂ ਨੂੰ ਫੜ ਕੇ ਅੰਦਰ ਨਹੀਂ ਪਾਇਆ ਜਾਂਦਾ ਇਹਨਾਂ ਨੂੰ ਨੁ ਤਾੜਿਆ ਜਾਂਦਾ ਜਦੋਂ ਯਾਰ ਮਾੜਾ ਚੰਗਾ ਕਹੀ ਜਾਂਦੇ ਆ ਕਹੀ ਜਾਂਦੇ ਆ ਸਿੱਖਾਂ ਨੂੰ ਮਾੜਾ ਚੰਗਾ ਭੰਡੀ ਜਾਂਦੇ ਆ ਗਾਲਾਂ ਕੱਢੀ ਜਾਂਦੇ ਸਿੱਖਾਂ ਨੂੰ ਤੇ ਜਦੋਂ ਸਿੱਖਾਂ ਦੇ ਦਾ ਜਿੰਦੇ ਕਿ ਸਿੱਖਾਂ ਦੀ ਧਾਰ ਥੱਲੇ ਆਂਦੇ ਤੇ ਮੁੜ ਕੇ ਸਾਰੇ ਜਾਨੇ ਇਕੱਠੇ ਹੋ ਗਏ ਉਹਦੇ ਮਗਰ ਰੌਲਾ ਪਾਉਂਦੇ ਆ ਵੀ ਸਾਡੇ ਬੰਦੇ ਨੂੰ ਐਦਾਂ ਕਰਤਾ ਸਾਡੇ ਬੰਦੇ ਦਾ ਸੋਧਾ ਲਾਤਾ ਸਾਡੇ ਬੰਦੇ ਦਾ ਆਹ ਕਰਤਾ ਤੇ ਉਹ ਬੰਦੇ ਨੂੰ ਪਹਿਲਾਂ ਪ੍ਰੇਮ ਦੇ ਨਾਲ ਸਮਝ ਆਇਆ ਨਹੀਂ ਜਾਂਦਾ ਵੀ ਤੂੰ ਭਰਾ ਕਿਹੜੇ ਕੰਮ ਕੰਡਿਆ ਆ ਹੈ ਇਹ ਜ਼ਿੰਦਗੀ ਜਿਹੜੀ ਆ ਇਹ ਪ੍ਰੇਮ ਪਿਆਰ ਦੀ ਇੱਕ ਖੇਡ ਆ ਨਾ ਕਿ ਇੱਥੇ ਸਾਰੀ ਝੜੀ ਕਿਸ ਦੇ ਨਾਲ ਢੇਡਣੀਆਂ ਲਈਏ ਇਹ ਤੇ ਗੱਲ ਉਹ ਹੋ ਗਈ ਵੀ ਆ ਬੈਲ ਮuje ਮਾਰ ਇੱਕ ਪਾਸੇ ਆਪਾਂ ਗਾਲਾਂ ਕੱਢਣੀਆਂ ਇੱਕ ਪਾਸੇ ਆਪਾਂ ਸੂਲਤਾਂ ਲੈਣੀਆਂ ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈਣੀਆਂ ਆ ਇੱਕ ਪਾਸੇ ਆਪਾਂ ਸਿਕਿਉਰਟੀਆਂ ਲੈ ਕੇ ਮਾੜੇ ਚੰਗੇ ਧੰਦੇ ਕਰਨੇ ਆ ਆਪਾਂ ਇਹ ਗੱਲ ਦੇ ਹਾਂ ਮੀਨੇ ਇਹ ਪੰਜਾਬ ਦੇ ਵਿੱਚ ਕੋਈ ਵਾਇਲੇਸ਼ਨ ਹੋਵੇ ਪੰਜਾਬ ਦੇ ਵਿੱਚ ਕੋਈ Hindu ਸਿੱਖਾਂ ਨੂੰ ਮਾਰੇ ਤਾਂ ਸਿੱਖਾਂ ਨੂੰ ਮਾਰੇ ਤੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਇੰਡੀਆ ਦਾ ਸਾਡਾ ਮਾਹੌਲ ਮਾੜਾ ਕ੍ਰੀਏਟ ਹੋਵੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋਵੇ ਅਹੀਂ ਇਹ ਨਹੀਂ ਚਾਹੁੰਦੇ ਅਸੀਂ ਆਨੇ ਵੀ ਭਰਾਓ ਰਲ ਮਿਲ ਕੇ ਰੋ ਅੱਜ ਸੇਵਾ 7ਵਾਂ ਸਾਲ ਹੋ ਗਿਆ ਸਾਨੂੰ ਪ੍ਰਚਾਰ ਕਰਦਿਆਂ ਨੂੰ ਮੈਂ ਤਾਂ ਖਾਸ ਤੌਰ ਤੇ ਵੀਡੀਓ ਮੇਰੀਆਂ ਸ਼ਿਵ ਸੈਨਾ ਵਾਲਿਆਂ ਦੇਤੇ ਹੀ ਆਉਂਦੀਆਂ ਹੁੰਦੀਆਂ ਐ ਕਿ ਭਰਾਓ ਤੁਸੀਂ ਨਾ ਇਹੋ ਜੇ ਕੰਮ ਕਰੋ ਜੇਕਰ ਮੈਂ ਤੁਹੀਂ ਤੁਹਾਨੂੰ ਜਦੋਂ ਸਿੱਖਾਂ ਨੇ ਇਥੇ ਬਿਆਸ ਵਾਲੇ ਪੁਲ ਦੇਤੇ ਬਲਾਇਆ ਤੇ ਤੁਸੀਂ ਉਦੋਂ ਆਏ ਨਹੀਂ ਫਿਰ ਤੁਸੀਂ ਉਰੋਂ ਆ ਜਾਣੇ ਅਹੀਂ ਵੀਰ ਜੀ ਕਹਿ ਰਿਹਾ ਜਸਬੀਰ ਸਿੰਘ ਮੰਨ ਲਿਆ ਦਿਆ ਵੀ ਇਹ 5-6 ਕੁੱਤੇ ਐਨਐਸਏ ਲਾ ਕੇ ਅੰਦਰ ਕਰੋ ਆਪੇ ਸੁਧਰ ਜਾਣਗੇ ਸਹੀ ਸਹੀ ਹੈ ਗੱਲ ਜਿੰਨੇ ਵੀ ਮੈਂ ਪੰਜਾਬ ਦੇ ਭਗਵਾਨ ਤਮਨ ਨੂੰ ਸੀਐਮ ਨੂੰ ਕਹਿਣਾ ਚਾਹੁੰਦਾ ਵੀ ਸੀਐਮ ਜੀ ਤੁਹਾਨੂੰ ਹੀ ਵੋਟਾਂ ਪਾ ਕੇ ਸਾਰਿਆਂ ਨੇ ਬਣਾਇਆ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਜੇ ਕਿਤੇ 10 ਦਿਨ ਦੀ ਡਿਊਟੀ ਕਿਤੇ ਲਾਈ ਹੋਵੇ ਨਾ ਸੇਵਾ ਕੇ ਸਿੰਘ ਦੀ ਢਾਡੀ ਵਾਲੀ ਜੀ ਕੁਰਸੀ ਉੱਤੇ ਤੇ ਸਭ ਤੋਂ ਪਹਿਲਾਂ ਇਕੱਠੇ ਕਰਕੇ ਨਾ ਐਨ ਗ੍ਰੇਡਰ ਦੇ ਨਾਲ ਗ੍ਰੇਡਰ ਫੇਰ ਕੇ ਇਕੱਠੇ ਕਰਕੇ ਪਾ ਕੇ ਬੋਰੇ 'ਚ ਸਾਰੇ ਇੱਕੇ ਥਾਂ ਤੇ ਜੇਲ੍ਹ ਦੇ ਸੁੱਟੇ ਹੋਣ ਐਨਐਸਏ ਲਾਈ ਹੋਵੇ ਤੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋ ਸਕਦਾ ਨਾਲੇ ਯਾਰ ਇਹਨਾਂ ਦਾ ਕੋਈ ਸਿੱਖਾਂ ਨਾਲ ਕੋਈ ਵਾਟ ਬਣੇ ਦਾ ਥੋੜੀ ਹਿਸਾਬ ਆ ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ ਆਏ ਦਿਨ ਹੀ ਸਿੱਖਾਂ ਦੇ ਖਿਲਾਫ ਬੋਲਦੇ ਰਹਿੰਦੇ ਆ ਜਦੋਂ ਕੋਈ ਇਹਨਾਂ ਦਾ ਫੇਰ ਕੋਈ ਸੋਧਾ ਲਾਣ ਦਾ ਕੋਈ ਹੱਥ ਹੌਲਾ ਕਰ ਦਿੰਦਾ ਉਹਨੂੰ ਕਹਿ ਦਿੰਦੇ ਆ ਕਿ ਗੁੰਡੇ ਆ ਜੀ ਇਹ ਇਹ ਨਿਹੰਗ ਸਿੰਘਾਂ ਦੇ ਬਾਣੇ 'ਚ ਗੁੰਡੇ ਆਏ ਆ ਜੀ ਇਹ ਆਤਵਾਦੀ ਆ ਜੀ ਇਹ ਡਾਕੂ ਆ ਜੀ ਚੋਰ ਆ ਜੀ ਇਹ ਚੋਰ ਨਹੀਂ ਗੇ ਇਹ ਧੰਨ ਤਾਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ ਜਿੰਨਾਂ ਦੀ ਕੋਈ ਜਮੀਰ ਜਾਗੀ ਆ ਤੇ ਉਹ ਜਮੀਰ ਜਾ ਜਗਾ ਕੇ ਉਹਨਾਂ ਨੇ ਇਹ ਉਹਨਾਂ ਨੂੰ ਹੱਥ ਚੁੱਕਣਾ ਪਿਆ ਇਹ ਹੱਥ ਕਰਨਾ ਪਿਆ ਮਾਲਾ ਤੋਂ ਹੱਥ ਛੱਡ ਕੇ ਤਰ ਕਰਪਾਣ ਦੇ ਮੁਠੇ ਤੇ ਲਿਆਂਦਾ ਉਹਨਾਂ ਨੇ ਤੇ ਮੈਂ ਅਜੇ ਵੀ ਤੁਹਾਨੂੰ ਕਹਿਣਾ ਕਿ ਭਰਾਓ ਨਾ ਇਹੋ ਜੇ ਕੰਮ ਕਰਿਆ ਕੋ ਤਾਂ ਨਾ ਵੱਧ ਘੱਟ ਬੋਲਿਆ ਕਰੋ ਤੁਸੀਂ ਆਪਣਾ ਕੰਮ ਕਰੋ ਜਿਹੜਾ ਕਰਨ ਡੇ ਆ ਤੇ ਸਿੱਖ ਦੇ ਆਪਣਾ ਕੰਮ ਕਰ ਨਹੀਂ ਡੇ ਆ ਸਿੱਖ ਕਰੀ ਵੀ ਕਿਸੇ ਨੂੰ ਮਾਰਾ ਨਹੀਂ ਕਹਿੰਦਾ ਕਰੀ ਕੇ ਤੇ ਧਰਮ ਦੇਤੇ ਖਿਲਾਫ ਨਹੀਂ ਬੋਲਦਾ ਸਿੱਖ ਹਰੇਕ ਦੇ ਧਰਮ ਦੇ ਐ ਪੱਖ ਵਿੱਚ ਖੜਦਾ ਆ ਸਿੱਖ ਕਿਤੇ ਕਿਤੇ ਵੀ ਕੋਈ ਮਾਹ ਮਾਰੀ ਫੈਲਦੀ ਆ ਕਿਤੇ ਵੀ ਕੋਈ ਨੁਕਸਾਨ ਹੁੰਦਾ ਇੰਡੀਆ ਦੇ ਵਿੱਚ ਇੰਡੀਆ ਤੋਂ ਆਊਟ ਆਫ ਕੰਟਰੀ ਵੀ ਹੋਵੇ ਨਾ ਕਿਤੇ ਸਿੱਖ ਆਪਣੀ ਮਦਦ ਕਰਨ ਵਾਸਤੇ ਉਹਨਾਂ ਦੀ ਗਰੀਬਾਂ ਗੁਰਬਿਆਂ ਦੀ ਵਾਸਤੇ ਖੜ ਜਾਂਦਾ ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸੇਵਾ ਹੀ ਇਹੋ ਬਖਸ਼ੀ ਹੈ ਸਿੱਖ ਨੂੰ ਵੀ ਤਹੀ ਭਲਾ ਕਰਨਾ ਹੈ ਤਾਂ ਸਿੱਖ ਨੂੰ ਤੁਸੀਂ ਕਹਿੰਦੇ ਆ ਜੁਰਾਇਮ ਪੇਸ਼ਾਵਾਰ ਹੈ ਜੀ ਇਹ ਸਿੱਖ ਹੈ ਹੱਤਵਾਦੀ ਹੈ ਜੀ ਇਹ ਐਦਾਂ ਹੈ ਜੀ ਇਹ ਓਦਾਂ ਹੈ ਜੀ ਸਿੱਖ ਰਾਜ ਦੇਣ ਵਾਲੇ ਆ ਸਿੱਖ ਰਾਜ ਲੈਣ ਵਾਲੇ ਨਹੀਂ ਸਿੱਖ ਰਾਜ ਦੇਣ ਵਾਲਿਆ ਤੁਹਾਨੂੰ ਰਾਜ ਦਿੱਤਾ ਸਿੱਖਾਂ ਨੇ ਤੁਹਾਡੇ ਕੋਲ ਰਾਜ ਕੀਤਾ ਨਹੀਂ ਜਾ ਰਿਹਾ ਤੁਹਾਡੇ ਕੋਲ ਕੀਤਾ ਨਹੀਂ ਜਾ ਰਿਹਾ ਰਾਜ ਇਹ ਰਾਜ ਤੁਹਾਨੂੰ ਸਿੱਖਾਂ ਨੇ ਦਿੱਤਾ ਆ ਇਹ ਰਾਜ ਦੇ ਵਿੱਚ ਵੇਖੋ ਕਿੰਨੀਆਂ ਧੰਨ ਧਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਰਾਜਾਂ ਦੇ ਵਿੱਚ ਕਿੰਨੀਆਂ ਬੇਅਦਗੀਆਂ ਹੋਈਆਂ ਕਿੰਨੇ ਕਰਪਟ ਲੀਡਰ ਨੇ ਕਿੰਨਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਕਿੰਨਾ ਕੁਝ ਮਾੜਾ ਚੰਗਾ ਧੰਦੇ ਹੋ ਰਹੇ ਨੇ ਕੋਈ ਕਿਹਨੇ ਕਿਸੇ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੇ ਕਿੰਨੇ ਬੇਅਦਬੀਆਂ ਹੋਈਆਂ ਕਿਸੇ ਨੇ ਬੰਦੇ ਨੇ ਕਿਹਨੇ ਇਨਸਾਫ਼ ਦਵਾਇਆ ਵੋਟਾਂ ਲੈਣ ਵਾਸਤੇ ਤੁਸੀਂ ਆ ਜਮੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਸਾਨੂੰ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਤੁਸੀਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੇ ਉੱਪਰ ਤੁਸੀਂ ਰਾਜਨੀਤੀਆਂ ਖੇਡਦੇ ਹੋ ਡੁੱਬ ਕੇ ਮਰ ਜਾਓ ਸ਼ਰਮ ਕਰੋ ਕਿਹੜੇ ਗੁਰੂ ਨੂੰ ਜਾ ਕੇ ਮੂੰਹ ਦਿਖਾਉਣਾ ਜੇ ਕਰੀ ਮਹਾਰਾਜ ਦੇ ਵਾਤੇ ਕੇ ਨਿਹਕ ਹਹਾ ਦਾ ਨਾਰਾ ਮਾਰਿਆ ਜੇ ਆਪਣੇ ਧੀਆਂ ਦੇ ਪੁੱਤਰਾਂ ਵਾਤੇ ਰੋਈ ਜਾਂਦੇ ਆਪਣੇ ਧੀਆਂ ਪੁੱਤਰਾਂ ਨੂੰ ਅਮਰੀਕਾ ਕੈਨੇਡਾ ਖਲਾਕ ਲਾ ਕੇ ਤੇ ਆਪਣੀਆਂ ਐਸ਼ ਦੀਆਂ ਜ਼ਿੰਦਗੀਆਂ ਜੀਣ ਡਿਆ ਤੁਹਾਨੂੰ ਅਸੀਂ ਇਸੇ ਕੰਮ ਵਾਤੇ ਵੋਟਾਂ ਪਾਈਆਂ ਆ ਤੂੰ ਹੀ ਸਾਡੀ ਮਹਾਰਾਜ ਦੀ ਇੱਜ਼ਤ ਇੱਜ਼ਤ ਪੱਤ ਜਿਹੜੀ ਆ ਇਹ ਗਲੀਆਂ ਤੇ ਨਾਲੀਆਂ ਵਿੱਚ ਖਲਾਰ ਹੀ ਖਲਵਾਰ ਦਿੱਤੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਤੁਸੀਂ ਨੱਥ ਪਾਈ ਆ ਤੇ ਆ ਜਿਹੜੇ ਦੋ ਚਾਰ ਜਿਹੜੇ ਸ਼ਿਵ ਸ਼ਰਨੇਗਾ ਆਪਣੇ ਆਪ ਨੂੰ ਵੰਦੇ ਅਸਲੀ ਸ਼ਿਵ ਸ਼ਰਨ ਵਾਲੇ ਤੇ ਬਾਤ ਠਾਕ ਰਹੀ ਨਹੀਂ ਉਹਦੇ ਬੰਬੇ ਆ ਇਹ ਆਪਣੇ ਕੋਲੋਂ ਹੀ ਘੁਰਲੀ ਡੰਡ ਬਣ ਕੇ ਕਹਿੰਦੇ ਅਸੀਂ ਸ਼ਿਵ ਸ਼ਰਨ ਵਾਲੇ ਕੀ ਸ਼ਿਵ ਸ਼ਰਨ ਵਾਲੇ ਇਹ ਦੱਸੋ ਇਹਨਾਂ ਨੂੰ ਪੁੱਛੋ ਕੀ ਤੁਹਾਡੀ ਦੇਣਾ ਪੰਜਾਬ ਨੂੰ ਤੁਸੀਂ ਪੰਜਾਬ 'ਚ ਕੰਮ ਕੀਤਾ ਕੀ ਆ ਕਿ ਇਹਦੇ ਭਲੇ ਬਾਤ ਤੇ ਕੋਈ ਹਾਂ ਦਾ ਨਾਰਾ ਮਾਰਿਆ ਕਿ ਗਰੀਬ ਦੀ ਕੋਈ ਸਹਾਇਤਾ ਕੀਤੀ ਕਿ ਗਰੀਬ ਦੀ ਮਦਦ ਕੀਤੀ ਆ ਜਦੋਂ ਤੁਹਾਡਾ ਕੋਈ ਹੱਥ ਹੌਲਾ ਕਰ ਦਿੰਦਾ ਜਦੋਂ ਤੁਹਾਨੂੰ ਕੋਈ ਗੰਗ ਸੋਦਾ ਲਾ ਆਣਾ ਮੁੜ ਕੇ ਤੁਹਿਆਂ ਨੇ ਸਿੱਖ ਹਤਵਾਦੀ ਐ ਗੁੰਡੇ ਆ ਜੀ ਮੈਂ ਇਹੋ ਕਰਕੇ ਕਹਿਣਾ ਚਾਹੁੰਦਾ ਵੀ ਮੈਂ ਕਿਸੇ ਨੂੰ ਇਹ ਨਹੀਂ ਆਂਦਾ ਵੀ ਪੰਜਾਬ ਦੇ ਵਿੱਚ ਵਾਇਲੈਂਸ ਹੋਣੀ ਚਾਹੀਦੀ ਐ ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਭਰਾਵੋ ਵੀਰ ਭਰਾਵੋ ਜੇਰਾ ਇਹਨਾਂ ਨੂੰ ਨੱਥ ਪਾਓ ਜੇਰਾ ਇਹਨਾਂ ਨੂੰ ਨੱਥ ਪਾਓ ਤਾਂ ਜਦੋਂ ਫੇ ਇਦਾਂ ਕੋਈ ਸਿੰਘ ਨੱਥ ਪਾਉਂਦੇ ਆ ਤੇ ਮੁੜ ਕੇ ਤੁਹਿਆਂ ਨੇ ਆਹ ਕੰਮ ਮਾੜਾ ਕਰਤਾ ਆਹ ਕੰਮ ਇਦਾਂ ਕਰਤਾ ਤੁਹਾਡੇ ਵੀ ਸਰਾ ਦੇਤੇ ਤੁਹਾਡੇ ਵੀ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਤੁਸੀਂ ਵੀ ਸਿੱਖਾਂ ਦੇ ਵਿੱਚੋਂ ਨੇ ਤੁਸੀਂ ਕੋਈ ਵੱਖਰੇ ਨਹੀਂ ਗਏ ਇਸ ਕਰਕੇ ਮੈਂ ਵੀਰ ਭਰਾਵੋ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਇਹ ਆਏ ਦੇਣੀ ਸੰਤ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲੇ ਮਹਾਂਪੁਰਖਾਂ ਦੇ ਖਿਲਾਫ ਹੀ ਬੋਲਦੇ ਨੇ ਕਈ ਕਿਸ ਦੇ ਖਿਲਾਫ ਬੋਲਦੇ ਨੇ ਕਦੀ ਕਿਸ ਦੇ ਖਿਲਾਫ ਜਗਤਾਰ ਸਿੰਘ ਹਵਾਰਾ ਜੀ ਦੇ ਖਿਲਾਫ ਇਹ ਇਹਨਾਂ ਦੇ ਸਤਾਏ ਹੋਏ ਬੰਦੇ ਅੱਜ ਜੇਲਾਂ ਦੇ ਵਿੱਚ ਬੈਠੇ ਨੇ ਇਹਨਾਂ ਦੇ ਖਪਾਏ ਹੋਏ ਬੰਦੇ ਅਜ ਜੇਲਾਂ ਵਿੱਚ ਬੈਠੇ ਨੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਕੇ ਨਹੀਂ ਤਾਂ ਉਹਨਾਂ ਦਾ ਵੀ ਬਾਹਰ ਫਿਰਨ ਤੋਂ ਜੀ ਕਰਦਾ ਇਹੋ ਜਿਹੀਆਂ ਭੜਕਾਊ ਗੱਲਾਂ ਕਰਦੇ ਨੇ